ਤੁਸੀਂ ਸ਼ਰਾਬ ਕਾਰੋਬਾਰੀਆਂ ਨਾਲ ਆ ਕੇ ਦਿੱਲੀ 'ਚ ਖੜੇ ਹੋ ਰਹੇ ਜੇ। ਪੰਜਾਬ ਦੇ ਇਹਨਾਂ ਵੀਹ ਬੇਕਸੂਰ ਲੋਕਾਂ ਦੀ ਕਤਲ ਦਾ ਜ਼ਿੰਮੇਵਾਰ ਕੋਈ ਹੈ ਤੇ ਭਗਵੰਤ ਮਾਨ ਆ। ਇਹ ਆ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ, ਜੋ ਕਿ ਸ਼ਰਾਬ ਦੀ ਦਲਾਲੀ ਕਰਨ ਵਾਲਿਆਂ ਦਾ ਸਾਥ ਦਿੱਲੀ 'ਚ ਆ ਕੇ ਬਾਨਵੇਂ ਐਮਐਲਏ ਨੂੰ ਨਾਲ ਲੈ ਕੇ ਇੱਥੇ ਘੁੰਮ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਸ਼ਰਾਬ ਕਾਰੋਬਾਰੀ ਉਹੀ ਨੇ ਜਿਹੜੇ ਦਿੱਲੀ 'ਚ ਨੇ, ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ, ਔਰ ਤੁਸੀਂ ਬਜਾਏ ਇਹਦੇ ਕਿ ਆਪਣੇ ਪੰਜਾਬ ਦੇ ਲੋਕਾਂ ਨਾਲ ਜਾ ਕੇ ਖੜੇ ਹੋ, ਸ਼ਰਾਬ ਦੇ ਕੇਸ ਦੇ ਅੰਦਰ ਬੰਦ ਹੋਏ ਅਰਵਿੰਦ ਕੇਜਰੀਵਾਲ ਦੇ ਹੱਕ 'ਚ ਆ ਕੇ ਪ੍ਰਦਰਸ਼ਨ ਕਰ ਰਹੇ ਨੇ, ਬਾਨਵੇਂ ਐਮਐਲਏ ਨੂੰ ਨਾਲ ਲੈ ਕੇ ਇੱਥੇ ਘੁੰਮ ਰਹੇ ਨੇ। ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ। ਪੰਜਾਬ ਦੇ ਅੰਦਰ ਜ਼ਹਿਰੀਲੀ ਸ਼ਰਾਬ ਨਾਲ ਲੋਕ ਮਾਰੇ ਜਾ ਰਹੇ ਨੇ ਔਰ ਸ਼ਰਾਬ ਕਾਰੋਬਾਰੀ ਉਹੀ ਨੇ ਜਿਹੜੇ ਦਿੱਲੀ 'ਚ ਨੇ, ਜਿਹੜੇ ਤਿਹਾੜ ਜੇਲ੍ਹ 'ਚ ਬੰਦ ਨੇ, ਔਰ ਤੁਸੀਂ ਬਜਾਏ ਇਹਦੇ ਕਿ ਆਪਣੇ ਪੰਜਾਬ ਦੇ ਲੋਕਾਂ ਨਾਲ ਜਾ ਕੇ ਖੜੇ ਹੋ, ਤੁਸੀਂ ਸ਼ਰਾਬ ਕਾਰੋਬਾਰੀਆਂ ਨਾਲ ਆ ਕੇ ਦਿੱਲੀ 'ਚ ਖੜੇ ਹੋ ਰਹੇ ਜੇ। ਪੰਜਾਬ ਦੇ ਇਹਨਾਂ ਵੀਹ ਬੇਕਸੂਰ ਲੋਕਾਂ ਦੀ ਕਤਲ ਦਾ ਜ਼ਿੰਮੇਵਾਰ ਕੋਈ ਹੈ ਤੇ ਭਗਵੰਤ ਮਾਨ ਆ। ਪੰਜਾਬ ਦੇ ਲੋਗੋ, ਤੁਹਾਨੂੰ ਹਿਸਾਬ ਮੰਗਣਾ ਚਾਹੀਦਾ ਹੈ ਐਸੇ ਮਾਨਸਿਕਤਾ ਦੇ ਮੁੱਖ ਮੰਤਰੀ ਤੋਂ, ਜਿਹੜਾ ਸ਼ਰਾਬ ਘੁਟਾਲੇ ਵਾਲਿਆਂ ਨਾਲ ਦਿੱਲੀ 'ਚ ਆ ਕੇ ਖੜਾ ਹੋ ਰਿਹਾ ਹੈ, ਬਜਾਏ ਕਿ ਉਹਨਾਂ ਨੂੰ ਪੰਜਾਬ ਸਜ਼ਾਵਾਂ ਦੇਵੇ। ਇਹ ਆ ਤੁਹਾਡਾ ਪੰਜਾਬ ਦਾ ਮੁੱਖ ਮੰਤਰੀ, ਜੋ ਕਿ ਸ਼ਰਾਬ ਦੀ ਦਲਾਲੀ ਕਰਨ ਵਾਲਿਆਂ ਦਾ ਸਾਥ ਦਿੱਲੀ 'ਚ ਆ ਕੇ ਦੇ ਰਿਹਾ।